ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕੋਠੇ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਜਲਾਲ, ਦਿਆਲਪੁਰਾ, ਭਾਈਕਾ, ਭੋਡੀਪੁਰਾ, ਪੱਖਰਵੱਡ, ਇਹ ਆਂਢ ਗੁਆਂਢ ਦੇ ਪਿੰਡ ਹੈ। ਕੋਠੇ ਸਰਜੀਤਪੁਰਾ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਚਾਰ ਪਸ਼ੂ ਵਿਖਾਉਣੇ ਆ ਭਾਊ ਦੇ, ਦੋ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਤੇ ਦੋ ਗੱਭਣਾਂ, ਦੋ ਕਾਲੀਆਂ ਤੇ ਦੋ ਬਦਾਮੀ ਰੰਗ ਦੀਆਂ ਜਰਸੀਆਂ। ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ ਤੇ ਜਰਸੀ ਵੀ ਮਿਲ ਜੂ। ਲੇਵਾ ਇੱਕ ਦਾ ਤਾਂ ਅਮਰੀਕਨ ਵਰਗਾ ਹੀ ਆ। ਦੋ ਗੱਭਣਾਂ, ਦੋ ਤਿਆਰ ਆ, ਦੋ ਗੱਭਣਾਂ, ਦੋ ਸੂਈਆਂ ਸਵਾਈਆਂ। ਜਾਇਜ਼ ਜੇ ਭਾਅ ਹੋਣਗੇ, ਇਨਫੋਰਮੇਸ਼ਨ ਲੈ ਦਿੰਨਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਨਾ। ਮੱਝਾਂ ਵਰਗਾ ਦੁੱਧ ਹੋਊ ਚਾਰਾਂ ਦਾ, ਕਿਉਂਕਿ ਇਹਨਾਂ ਦੇ ਵਿੱਚੋਂ ਅਮਰੀਕਨ ਤਾਂ ਕੋਈ ਵੀ ਨਹੀਂ। ਜੇ ਕੋਈ ਭੈਣ ਭਰਾ ਚੰਗੀ ਫੈਟ ਵਾਲੀਆਂ ਵਹਿੜਾਂ ਲੈਣ ਦਾ ਚਾਹਵਾਨ ਹੋਵੇ ਤੇ ਭਾਊ ਦੇ ਘਰੇ ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਮੋਬਾਈਲ ਨੰਬਰ ਦੱਸ ਦਈਏ।
90410 88878 ਜੀ।
ਚਾਰ ਜਾਨਵਰ?
ਹਾਂਜੀ, ਚਾਰ ਆ ਜੀ।
ਇਧਰੋਂ ਇੱਕ ਨੰਬਰ ਤੋਂ ਹੀ ਚੱਲ ਗਏ, ਇਹਦੇ ਬਾਰੇ ਦੱਸੀਏ।
ਇਹ ਦੂਜਾ ਸੂਆ ਸੂਈ ਹੈ ਜੀ।
ਦੂਆ ਸੂਆ।
ਹਾਂਜੀ, ਇਹ ਰਾਤ ਦੀ ਸੂਈ ਆ, ਕੱਲ ਸ਼ਾਮ ਦੀ।
ਠੀਕ ਹੈ। ਠੀਕ ਹੈ।
ਹਾਂਜੀ, ਮਗਰ ਬੱਚਾ ਇਹਦੇ, ਜੇਰ ਜੂਰ ਪਈ ਵੀ ਇਹਦੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਪਿਆ ਜੂ 17 18 ਕਿਲੋ ਜੀ।
ਸੀਲ ਸਾਊ?
ਬਾ ਠੰਡੀ ਬਹੁਤ ਵਧੀਆ ਜੀ, ਬਹੁਤ ਸੋਹਣੀ,
ਚਵਾਈ ਚੋਈ ਕੱਢ ਬਾਹਰ ਨੂੰ। ਦੋਸਤੋ, ਜੇਰ ਜੂਰ ਪੈ ਗਈ ਐ, ਲੈ ਸੀਲ ਸਾਊ ਤਾਂ ਫੁੱਲ ਆ। ਇਹ ਤਾਂ ਭਾਵੇਂ ਨਿਆਣਾ ਮਾਰ ਲੇ ਫੇਰ ਵੀ ਨਹੀਂ ਹਿਲਦੀ ਹੈ ਨਾ।
ਠੰਡੀ ਬਹੁਤ। ਨਾ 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 ਜੀ,
17-18 ਕਿਲੋ ਭਾਊ ਕਹਿੰਦਾ ਦੁੱਧ ਪਿਆ ਜੂ। ਉਦਾਂ ਪੂਰਾ ਨਾਂ ਤਾਂ ਇਹਦਾ ਜਸਵਿੰਦਰ ਆ, ਛੋਟਾ ਨਾਂ ਨਿਤਨੇਮ ਸਾਰਿਆਂ ਦੇ ਹੁੰਦੇ ਆ, ਇਹਦਾ ਛੋਟਾ ਨਾਂ ਭਾਊ ਆ। ਵਜਨ ਵਜੂਦ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਠੋਸ ਨਿੱਗਰ ਹਵਾਨਾ ਫਿਟਿੰਗ ਵਾਲਾ, ਪੂਰਾ ਫਿੱਟ ਫਿੱਟ ਜਿਹਾ ਲੇਵਾ।
ਬਾਕੀ ਕੱਦ ਕਾਠ ਵਾਲੀ ਠੰਡੀ ਸੀ, ਐ ਨਹੀਂ ਖਰਾਬ ਕਰਨਾ।
ਹਾਂ, ਖਰਾਬ ਖਰੂਬ ਕਰਨ ਵਾਲੀ ਬਾਈ ਕਹਿੰਦਾ ਹੈ ਨਹੀਂ, ਬੇਫਿਕਰ ਹੋ ਕੇ ਆ ਜਾਓ, ਭਾਵੇਂ ਬੁੜੀਆਂ ਪੀੜ੍ਹੀ ਡਾਹ ਕੇ ਚਵਾਈ ਕਰ ਲੈਣ, ਇੰਨੀ ਸੀਲ ਹੈ। ਕੱਲ ਦੀ ਸੂਈ ਆ, ਜੇਰ ਜਪੜੇ ਵਾਲੇ ਪਾਸੋਂ ਓਕੇ ਕੰਪਲੀਟ ਆ। 17-18 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਥਣ ਵੀ ਪੂਰਾ ਚੰਗਾ, ਚਾਰੇ ਥਣ ਵਿਰਲਾਂ 'ਚ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ।
ਬਾਕੀ ਧਾਰਾ ਮਾਰ ਦਿੰਦੇ ਬਾਈ,
ਧਾਰਾਂ ਬਾਈ ਕਹਿੰਦਾ ਆਪਾਂ ਮਾਰ ਦਿੰਨੇ ਆ। ਚਵਾਈ ਤਾਂ ਓਕੇ ਆ ਜਮਾਂ, ਬਾਕੀ ਤੁਹਾਨੂੰ ਧਾਰਾਂ ਮਾਰ ਕੇ ਵੀ ਵਿਖਾ ਦਿੰਨੇ ਆ। ਬਾਕੀ ਸੂਈ ਸਵਾਈ ਆ, ਜਿਹਨੇ ਪੈਸੇ ਲਾਉਣੇ ਆ ਭਾਵਾਂ 2 ਟਾਈਮ 4 ਟਾਈਮ, ਜਿੰਨੇ ਦਿਨ ਤੁਹਾਡਾ ਜੀ ਕਰਦਾ, ਜਿੰਨੇ ਦਿਨ ਤਸੱਲੀ ਹੁੰਦੀ ਨਹੀਂ। ਭਾਊ ਵੀ ਮਿਸਤਰੀ ਜਿਹਾ ਲਾਈ ਬੈਠਾ, ਨਾਲੇ ਤਾਂ ਇਹਦੀਆਂ ਧਾਰਾਂ ਕੱਢ ਜਾ ਕਰੋ ਤੇ ਜਿੱਦਣ ਤਸੱਲੀ ਹੋ ਗਈ ਉਦਣ ਆਪਦੀ ਲੈ ਜਾਓ।
ਬਾਕੀ ਠੰਡੀ ਸੀ ਲਈ ਨਾ ਪਾਲੋ ਨਾ ਪਾਲੋ,
ਹਾਂ, ਮੇਨ ਗੱਲ ਆ ਕਿ ਠੰਡੀ ਸੀਲ ਆ। ਚਵਾਈ ਦੀ ਬਾਈ ਕਹਿੰਦਾ ਬਾਹਲੀ ਚੰਗੀ ਆ, ਆਪਦੀ ਰੀਝ ਨਾਲ ਚੋ ਕੇ ਲਿਆਓ ਬਾਈ ਕਹਿੰਦਾ ਜਿੰਨੇ ਦਿਨ ਜੀ ਕਰਦਾ। ਧਾਰਾਂ ਮਾਰ ਕੇ ਤੁਹਾਨੂੰ ਹੁਣੇ ਵਿਖਾ ਦਿੰਨੇ ਆ, ਕੋਈ ਨਿਆਣਾ ਨਹੀਂ ਪਾਉਣਾ, ਕੋਈ ਸਿਆਣਾ ਨਹੀਂ ਪਾਉਣਾ। ਆਹ ਵੇਖੋ, ਪੂਰੀ ਮੋਟੀ ਧਾਰ, ਚਿੱਟਾ ਦੁੱਧ ਆ, ਮੱਝਾਂ ਵਰਗਾ, ਮੱਛੀ ਮੋਟਰ ਵਾਲੀ ਚਵਾਈ ਆ।
ਮੋਟੀ ਧਾਰ ਉਂਗਲ ਵਰਗੀ ਬਾਈ ਯਾਰ।
ਆ ਮੂਹਰਲੇ ਥਣਾਂ ਦੀ ਹੁਣ ਚਵਾਈ ਵੇਖ ਲਓ, ਪਹਿਲਾਂ ਮਗਰਲਿਆਂ ਦੀ ਸੀ। ਗੂਠੇ ਜਿੰਨੀ ਮੋਟੀ ਧਾਰ ਆ, ਚਿੱਟਾ ਦੁੱਧ ਆ ਮੱਝਾਂ ਵਰਗਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਜੇ ਕੋਈ ਭੈਣ ਭਰਾ
ਵਰਦੀ ਆ ਬਾਈ ਪੂਰੀ ਵਧੀਆ, ਐ ਠੰਡੀ ਆ ਮੇਲ ਗੱਲ ਬਾਈ ਯਾਰ।
ਫੈਟ ਵਾਲੀਆਂ ਵਹਿੜਾਂ ਲੈਣ ਦਾ ਚਾਹਵਾਨ ਆ, ਮੱਝਾਂ ਵਰਗਾ ਦੁੱਧ ਹੋਊ, ਫੁੱਲ ਚੰਗੀ ਚਵਾਈ, ਭਾਊ ਜਾਇਜ਼ ਜਿਹਾ ਭਾ ਵੇਚਣ ਵਾਲੀ ਗੱਲ।
ਇਹ 57 ਦੀ ਦੇ ਦਾਂਗੇ, ਕਰ ਦਾਂਗੇ।
ਛੋਟ ਛੱਪਾ 57 ਚ ਛੋਟ ਛੱਪਾ ਮਾਨ ਤਾਨ ਹੋ ਜੂ। ਤੇ ਜੇ ਮੱਝ ਲੈਨੇ ਆ 55 57 ਹਜ਼ਾਰ ਦੀ ਤਾਂ ਲਿੱਸੀ ਮਰੀ ਹੰਬੀ ਫੰਡਰ ਮੱਝ ਆਉਂਦੀ ਆ।
ਬਾਕੀ ਟਾਇਟ ਲੇਵੇ ਦੀ ਆ ਵਧੀਆ ਸੋਹਣਾ ਲੇਵਾ, ਐਂ ਟੁੱਟਵਾਂ ਲੇਵਾ ਨਹੀਂ ਕੋਈ।
ਹਾਂ, ਤੇ ਜਮਾ ਜਾਇਜ਼ ਭਾ 57 ਦੀ ਦੇ ਦੇਣੀ ਆ, ਨਜ਼ਾਰੇ ਦੇ ਦੂ ਸਿਆਲੋ ਸਿਆਲ, ਨਾ ਤਾਂ ਠੰਡ ਮੰਨੇ ਤੇ ਨਾ ਹੀ ਇਹ ਗਰਮੀ ਮੰਨੇ, ਤੇ ਸੀਲ ਇੰਨੀ ਆ ਭਾਵੇਂ ਜਵਾਕ ਚੋਈ ਜਾਣ।
ਬਾਕੀ ਮੇਨ ਗੱਲ ਠੰਡੀ ਸੀਲ ਦੀ, ਐ ਖਰਾਬ ਕਰਨਾ ਲੇਵਾ ਵਿਖਾ ਦੋ।
2 ਨੰਬਰ ਤੇ ਆ ਜਾ ਕਾਲੀ ਤੇ ਜਮਾ।
ਇਹ ਬਾਈ ਰਾਤ ਸੂਈ ਸੀ ਤੇ ਜੇਰੇ ਦੀ ਉਹ ਪਈ ਬੱਠਲ 'ਚ, ਇਹ ਬੱਚੇ ਦੇ ਉੱਤੇ ਬਹਿ ਗਈ ਯਾਰ ਤੜਕੇ 3:30 ਵਜੇ।
ਠੀਕ ਹੈ। ਅੱਛਾ ਜੀ।
ਤੇ ਆਪਣੇ ਕੋਲੇ ਵੀਡੀਓ ਹੈਗੀ ਵਧੀਆ ਆਹ ਬੱਠੇ ਦੀ ਬੈਠੇ ਦੀ ਨਾਲ ਜੇਰ ਦਾ।
ਅੱਛਾ, ਜਦੋਂ ਸੂਈ ਆ ਬੱਚਾ ਪ੍ਰੋਪਰ ਵਧੀਆ ਸੀ।
ਹਾਂ ਹਾਂ ਵਧੀਆ ਬਾਈ, ਬੰਨਿਆ ਹੋਇਆ ਰੱਸਾ ਉਹ ਅੰਦਰ ਪਿਆ ਨਾਲ ਹੀ,
ਠੀਕ ਹੈ। ਇੱਕ ਤਾਂ ਦੋਸਤੋ ਇਹਦੇ ਪਸ਼ੂ ਜ਼ਿਆਦੇ ਆ, ਆਪਦੇ ਘਰੇ ਵੀ ਆ, ਜਗ੍ਹਾ ਤੰਗ ਆ, ਪਸ਼ੂ ਜ਼ਿਆਦੇ ਕਰਕੇ।
ਜਿਆਦੇ ਭੀੜੇ ਵੱਜੇ ਵੇ ਸੀਗੇ। ਹਾਂਜੀ, ਬਾਕੀ ਇਹਦੀ ਵਧੀਆ ਹੈਗੀ ਵੀਡੀਓ ਆਪਣੀ ਜਿਉਂਦੇ ਦੀ ਹੈਗੀ ਆਪਣੇ ਕੋਲ।
ਬੱਚਾ ਕਿ ਬੱਚੀ?
ਬੱਚਾ ਸੀਗਾ ਜੀ, ਤਾਂ ਹੀ ਉਹ ਨਾਸਾ ਤੇ ਲਹੂ ਆਇਆ ਪਿਆ, ਉੱਤੇ ਬਹਿ ਗਈ ਕਿਤੇ।
ਚਲੋ ਫੇਰ ਵੀ ਚਲੋ ਕੋਈ ਨਹੀਂ। ਉਹ ਤੁਸੀਂ ਵੇਖ ਸਕਦੇ ਆ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਇਹ ਵੀ 17-18 ਕਿਲੋ ਪਿਆ ਦੂ ਜੀ।
ਕੱਢ ਬਾਹਰ ਨੂੰ। ਸੀਲ ਸਾਊ।
ਠੰਡੀ ਬਹੁਤ ਬਈ ਯਾਰ, ਐਂ ਖਰਾਬ ਕਰਨਾ
ਲਓ ਜੀ, ਸੀਲ ਸਾਊ ਬਾਈ ਕਹਿੰਦਾ ਇਹ ਵੀ ਫੁੱਲ ਹੀ ਆ।
ਲੈ, ਜਿੱਧਰ ਮਰਜੀ ਬਹਿ ਜੀ, ਬੱਚਾ ਛੱਡੋ ਚਾ ਨਾ ਛੱਡੋ ਕੋਈ ਚੱਕਰ ਨਹੀਂ।
ਲਓ ਜੀ। ਫੁੱਲ ਸੀਲ ਸਾਊ ਆ। ਕੱਲ ਸੂਈ ਆ।
ਨਾ ਨਾ ਰਾਤ ਹੀ ਸੂਈ ਸੀ।
ਅੱਛਾ, ਰਾਤ ਹੀ ਸੂਈ ਆ।
ਹਾਂਜੀ ਹਾਂਜੀ,
ਜਦੋਂ ਸੂਈ ਆ ਬਾਈ ਕਹਿੰਦਾ ਮੈਂ ਵੀਡੀਓ ਬਣਾਈ ਆ, ਬੱਚਾ ਜਮਾ ਵਧੀਆ ਸੀ ਤੇ ਅੱਧੀ ਰਾਤੋਂ ਬਾਅਦ ਕਿਤੇ।
ਤੜਕੇ 3 3:30 ਵਜੇ ਉੱਠਿਆ ਬਾਈ, ਉਦੋਂ ਬੱਚਾ ਖੜਾ ਸੀ ਵਧੀਆ।
ਠੀਕ ਆ
ਹੁਣ ਜਦੋਂ ਤੜਕੇ ਉੱਠ ਕੇ ਪੱਠੇ ਪਾਉਣ ਲੱਗਾ ਤੇ ਉਦੋਂ ਉੱਤੇ ਬੈਠੀ ਸੀ।
ਦੋਸਤੋ, ਜਦੋਂ ਬਾਈ ਕਹਿੰਦਾ ਸਵੇਰ 3:30 ਵਜੇ ਮੈਂ ਉੱਠ ਕੇ ਪਸ਼ੂ ਵੇਖੇ ਆ, ਕਿਉਂਕਿ ਸੂਏ ਪਸ਼ੂ ਸੀ, ਉੱਠ ਕੇ ਵੇਖਣਾ ਪੈਂਦਾ ਹੀ ਇੱਕ ਹੈ ਵਪਾਰ ਦੇ ਆ।
ਹਾਂਜੀ ਹਾਂਜੀ,
ਤੇ ਬਾਈ ਕਹਿੰਦਾ ਉਦੋਂ ਬੱਚਾ ਵਧੀਆ ਸੀ, ਨਾਲ ਖੜਾ ਸੀਗਾ। ਤੇ ਜਦੋਂ 6 ਵਜੇ ਬਾਈ ਕਹਿੰਦਾ ਮੈਂ ਪੱਠੇ ਪਾਉਣ ਲੱਗਾ ਤੇ ਉਦੋਂ ਬੱਚੇ ਦੇ ਉੱਤੇ ਬੈਠੀ ਸੀ।
ਠੰਡੀ ਬਹੁਤ ਬਾਈ ਆ, ਲੈ
ਠੰਡੀ ਮਿੱਠੀ ਪੂਰੀ ਆ, ਪਸ਼ੂ ਜ਼ਿਆਦੇ ਕਰਕੇ ਨਾਲ ਨਾਲ ਬੰਨੇ ਸੀ, ਗਾਂ ਵੀ ਵਿਚਾਰੀ ਕੀ ਕਰਦੀ, ਕਿਤੇ ਬੱਚਾ ਬਹਿ ਗਿਆ ਹੋਊਗਾ ਤੇ ਉਵੇਂ।
ਨਿਆਣਾ ਪਾਓ ਜਾਣਾ ਪਾਓ,
ਚਵਾਈ ਇਹਦੀ ਵੀ ਪੂਰੀ ਮੋਟੀ ਆ ਵੇਖੋ।
ਮੋਟੀ ਆ ਬਾਈ ਯਾਰ, ਸੰਘਣਾ ਦੁੱਧ ਪਾਉਣਾ ਪੈਣ ਵਾਲਾ ਇਹਨਾਂ ਨੇ।
ਹਾਂ, 17 ਪਿਆ ਜੇ, 18 ਪਿਆ ਜੇ, ਇੱਥੇ ਖੁੱਲਾ ਦੁੱਧ ਪਿਆ ਜੂ। ਲਓ ਜੀ, ਕਈ ਵਾਰ ਉੱਪਰੇ ਬੰਦੇ ਕਰਕੇ ਮਾੜਾ ਮੋੜ ਕੈਮਰੇ ਕੂਮਰੇ ਕਰਕੇ ਪਸ਼ੂ ਕਰ ਜਾਂਦਾ ਉਹ।
ਆਹ ਕੈਮਰੇ ਦਾ ਕਰਕੇ ਮਾੜਾ ਜਿਹਾ। ਨਹੀਂ ਬਾਈ, ਇਹੋ ਜਿਹੀ ਗੱਲਬਾਤ ਹੈ ਨਹੀਂ, ਇਹਨੇ ਹਿੱਲ ਜੁਲ ਭੋਰਾ ਵੀ ਨਹੀਂ ਕਰਨੀ।
ਠੀਕ ਹੈ।
ਖੜਾਉਣ ਨੂੰ ਤਾਂ ਬੱਚਾ ਵੀ ਖੜਾ ਦਿੰਦੇ, ਵੇਚ ਵੀ 65,000 ਦੀ ਦਿੰਦੇ, ਪਰ ਅੱਜ 57,000 ਦੀ ਦੇ ਦਾਂਗੇ ਵੀ।
ਹਾਂ। ਲਓ ਜੀ, ਬਾਈ ਕਹਿੰਦਾ ਖੜਾਉਣ ਨੂੰ ਤਾਂ ਬੱਚਾ ਵੀ ਮੂਹਰੇ ਖੜਾਉਣ ਦੇ, ਪਰ ਬਾਈ ਨਹੀਂ ਗਲਤ ਕੰਮ ਕਰਦਾ, ਚਲੋ ਵਧੀਆ ਗੱਲ ਹੈ। ਬਾਕੀ ਉਹ ਤਾਂ ਉਹ ਗੱਲ ਹੁੰਦੀ ਆ ਕਿ ਸੂਈ ਨੂੰ ਮਹੀਨਾ ਹੋ ਗਿਆ, ਬੱਚਾ ਮਰ ਗਿਆ, ਪਤਾ ਨਹੀਂ ਮਹੀਨਾ ਹੋਇਆ ਕਿ ਸਾਲ ਹੋ ਗਿਆ।
ਹਾਂ ਸਹੀ ਗੱਲ ਹੈ ਜੀ।
ਇਹ ਤਾਂ ਤਾਜੀ ਸੂਈ ਆ, ਜੇ ਰੋਹ ਪਈ ਆ।
ਉਹ ਪਸਮਾ ਕਰੇ ਬਾਈ ਲੇਵਾ ਥਣ ਕੇ ਕਾਢੀ।
ਹਾਂ, ਤੇ ਹਜੇ ਤਾਂ ਬੌਲਾ ਇਹਦੇ ਥੱਲੇ ਆ, ਇਹਦਾ ਤਾਂ ਕੋਈ ਝੂਠ ਵਾਲੀ ਗੱਲ ਹੀ ਨਹੀਂ। ਜਦੋਂ ਪਸ਼ੂ ਨੂੰ ਵੱਧ ਚਿਰ ਸੂਏ ਨੂੰ ਹੋ ਜਾਂਦਾ ਹੁੰਦਾ, ਉੱਥੇ 19 21 ਚੱਲ ਜਾਂਦੀ ਆ ਕਿ ਬੱਚੇ ਨਾਲ ਹੀ ਪਤਾ ਲੱਗਣਾ ਹੁੰਦਾ ਕਿ ਕਿੰਨੇ ਚਿਰ ਦੀ ਸੂਈ ਆ, ਤੇ ਬੱਚਾ ਅਗਲਾ ਕਹਦੇ ਹੈ ਨਹੀਂਗਾ, ਤੇ ਉਦੋਂ ਕਈ ਝੂਠ ਵੀ ਮਾਰ ਜਾਂਦੇ ਆ।
ਹਾਂਜੀ ਹਾਂਜੀ,
ਪਰ ਤਾਜ਼ੇ ਸੂਏ ਦਾ ਤਾਂ ਹੁਣ ਇਹ ਹਜੇ ਮੈਲਾ ਸਿੱਟੀ ਜਾਂਦੀ, ਜੇ ਰੋਹ ਪਈ ਹਜੇ ਬੌਲਾ ਦੇਈ ਜਾਂਦੀ ਹੈ, ਤੇ ਬੌਲਾ ਸੱਜਰਾਂ ਥੱਲੇ ਹੀ ਹੁੰਦਾ।
ਜੇ ਰੋ ਪਈ ਹੈ
ਜਦੋਂ ਸੂਈ ਨੂੰ 5-4 ਦਿਨ ਹੋ ਗਏ, ਮਗਰੋਂ ਤਾਂ ਦੁੱਧ ਬਣ ਜਾਂਦਾ। ਇਸ ਟਾਈਮ ਬੌਲਾ 57 ਦੀ ਇਹ ਦੇ ਦੇਣੀ ਬਾਈ ਕਹਿੰਦਾ, ਜੇ ਬੱਚਾ ਸਹੀ ਹੁੰਦਾ 65,000 ਦੀ ਵੈੜ ਸੀ, ਕਿਉਂਕਿ ਵੈੜ ਵੱਡੀ ਬਹੁਤ ਆ।
ਮੰਗਣਾ ਸੀ ਬਈ, ਹਰ ਇੱਕ ਨੇ ਮੰਗਣੀ ਸੀ ਆਪ ਹੱਸ ਕੇ।
ਹਾਂ
ਥਾਂ ਥੂਣ ਕਿੱਡਾ ਚੰਗਾ ਲੱਗਾ, ਲੇਵਾ ਨਾੜਾਂ ਵੇਖੋ ਲੇਵੇ ਤੇ ਕਿੰਨਾ।
ਹਾਂ, ਲੇਵਾ ਨਾੜਾਂ ਨਾਲ ਭਰਿਆ ਪਿਆ। ਐਡੀ ਵੱਛੀ 57,000 ਦੀ ਸੂਈ ਸਵਾਈ ਨਹੀਂ ਦੇਣੀ ਕਿਸੇ ਨੇ। ਚਲੋ ਬਾਈ ਦਾ ਬੱਚਾ ਨੁਕਸਾਨਿਆ ਗਿਆ, ਉਹ ਵੱਖਰੀ ਗੱਲ ਆ।
ਹਾਂ ਚੱਲ,
3 ਨੰਬਰ ਤੇ ਆ ਜਾ।
ਇਹ ਜਰਸੀ ਆ ਗਈ ਪੰਜਾਬ ਵਾਲੀ, ਇਹ ਵੀ ਦੁੱਧ 20-22 ਕਿਲੋ ਪਿਆ ਦੂਗੀ।
ਸਮਾਂ ਵੱਡੀ ਬਹੁਤ ਆ ਨਾ, ਕਾਲੀ ਵੈੜ ਜਿੱਡੀ ਆ।
ਸਮਾਂ ਹਫਤਾ ਲੈਂਦੀ ਹੈ। ਹਾਂ, ਪੂਰੀ ਡਬਲ ਹੈ। ਹਾਂ, ਕਾਲੀ ਬੈਠ ਜੱਡੀ।
ਸਮਾਂ ਕਿੰਨਾ ਦੱਸਿਆ?
ਸਮਾਂ ਹਫਤਾ ਲੈ ਜੂਈ।
ਕੱਢ ਬਾਹਰ ਨੂੰ।
ਠੰਡੀ ਠੰਡੀ ਬਹੁਤ ਆ, ਖਰਾਬ ਨਹੀਂ ਕਰਨ ਵਾਲੀ ਪੂਰਾ ਵੀ ਲੈ।
ਲਓ ਜੀ, ਠੰਡੀ ਮਿੱਠੀ ਬਾਈ ਕਹਿੰਦਾ ਇਹ ਵੀ ਬਹੁਤ ਆ, ਖਰਾਬ ਕਰਨ ਵਾਲਾ ਤਾਂ ਜਾਨਵਰ ਹੀ ਹੈ ਨਹੀਂ।
ਐ ਨਹੀਂ ਖਰਾਬ ਕਰਨ ਵਾਲੀ ਲੈ।
ਬਾਈ ਕਹਿੰਦਾ ਚਾਰਾਂ ਪਸ਼ੂਆਂ ਚੋਂ ਕੋਈ ਵੀ।
ਥਾਣ ਬਹੁਤ ਚੰਗੇ ਆ ਬਾਈ ਯਾਰ, ਮੋਟੇ ਥਾਣਾ ਮੋਤੀਦਾਰ।
ਹਾਂ, ਉਧਰ ਮਿਸਤਰੀ ਵੀ ਬਾਈ ਦੇ ਆ ਗਏ ਆ।
ਬਾਕੀ ਵੱਡੀ ਪਿਓਰ ਪੰਜਾਬ ਵਾਲੀ ਜਰਸੀ ਆ, ਕਹਿਣ ਨੂੰ ਨਹੀਂ ਕਿ ਹੈਗੀ ਆ ਬਾਈ।
ਹਾਂ, ਬਹੁਤ ਭੈਣ ਭਰਾ ਕਰਦੇ ਨੇ ਬਾਈ ਯਾਰ ਹਿੰਮਤ, ਵੱਡੀ ਜਰਸੀ ਲੈਣੀ ਪੰਜਾਬ ਵਾਲੀ। ਜਿਹੜੀਆਂ ਨਿੱਕੀਆਂ ਨਿੱਕੀਆਂ ਹੁੰਦੀਆਂ ਨਾ, ਬੂਥੀਆਂ ਬਾਹਲੀਆਂ ਸੋਹਣੀਆਂ ਜੀਆਂ ਹੁੰਦੀਆਂ, ਰੰਗ ਬੜਾ ਚਮਕਦਾ ਜਿਹਾ ਹੁੰਦਾ, ਉਹ ਸਾਰੀਆਂ ਪਹਾੜੀ ਆ।
ਹਾਂਜੀ ਹਾਂਜੀ, ਪਹਾੜੀ ਆ, ਸਹੀ ਗੱਲ ਹੈ। ਉਹਦਾ ਬਣਤਰ ਹੀ ਦੱਸ ਦਿੰਦਾ ਬਾਈ ਯਾਰ।
ਹਾਂ, ਮੱਥੇ 'ਚ ਬਹੁਤ ਟੋਆ ਪੈਂਦਾ ਹੁੰਦਾ, ਛੋਟੀ ਜਿਹੀ ਜਮਾਂ ਬੂਥੀ ਹੁੰਦੀ ਆ, ਬਾਹਲੀ ਕੁਆਲਿਟੀ ਜੀ ਲੱਗਦੀ ਹੁੰਦੀ ਆ, ਪਰ ਹੁੰਦੀ ਉਹ ਗੋਡੇ ਕੁ ਜਿੱਡੀ ਆ, ਦੁੱਧ ਵੀ 5-6 ਕਿਲੋ ਹੀ ਦਿੰਦੀ ਆ।
ਬਾਕੀ ਠੰਡੀ ਠੰਡੀ ਬਹੁਤ ਆ ਬਾਈ, ਚਾਰੂ ਬਹੁਤ ਆ ਬਾਈ ਯਾਰ।
ਤੇ ਜੇ ਕੋਈ ਕਹੂਗਾ ਮੈਂ ਦਾਣਾ ਦੱਪਾ ਮੇਰੀ ਸੇਵਾ ਵੱਧ ਆ, ਮੈਂ ਫੀਡ ਪਾ ਕੇ ਦੁੱਧ ਵਧਾ ਲੂੰਗਾ, ਫੀਡ ਪਾ ਦਿੰਦਾ ਫਿਰ ਡੰਡੇ ਵਾਂਗੂ ਮੋਕ ਛੱਡ ਦਿੰਦਾ ਉਹ।
ਵਿਹੜੇ ਛੱਡ ਕੇ ਝੋਲਾ ਭਰਾ ਲੈ। ਸਹੀ ਗੱਲ ਹੈ। ਹਾਂ, ਸਹੀ ਗੱਲ ਹੈ।
ਤੇ ਮਿਹਦਾ ਕਿਉਂਕਿ ਉਹਨਾਂ ਦਾ ਉਹ ਜਿਹਾ ਹੁੰਦਾ, ਕਿਉਂਕਿ ਉੱਥੇ ਉਹ ਪੱਤੇ ਪੁੱਤੇ ਜੇ ਮੋਟਾ ਮੋਟਾ ਘਾਹ ਜਿਹਾ ਲਾਪਰ ਰਹਿੰਦੇ, ਜਿਵੇਂ ਬੱਕਰੀ ਖਾਂਦੀ ਹੁੰਦੀ ਆ ਟੂਸੇ ਜੇ, ਤੇ ਉਹ ਕੰਮ ਆ ਉੱਥੇ, ਕਿਉਂਕਿ ਆਪਣੇ ਵਾਲਾ ਕੰਮ ਤਾਂ ਹੈ ਨਹੀਂ, ਕਿੱਲਾ ਮੱਕ ਦਾ ਬੀਜਿਆ ਜਾਂ ਬਰਸੀਨ ਦਾ ਬੀਜਿਆ।
ਢਿੱਲਾਂ ਢੁੱਲਾਂ ਕੱਢ ਜਾਣਾ
ਪਲ ਢਿੱਲਾਂ ਬਹੁਤ ਪਈਆਂ, ਲੈਟ ਕੇ ਸੂਹ ਜਿੱਦਣ ਤਿਆਰ ਹੋ ਜਾਂਦੀ ਆ।
ਬਹੁਤ, ਤਿਆਰੀ ਹੋਣੀ ਵਧੀਆ ਲਈ ਫਿਰਦੀ। 20 ਕਿਲੋ ਮੰਨ ਕੇ ਲੈ ਲੈ ਬਾਈ ਆਪਣੀ ਜੋਗੇ।
20 ਕਿਲੋ ਮੰਨ ਕੇ ਸੌਦਾ ਕਰ ਲਏ ਬਾਈ ਕਹਿੰਦਾ, ਫੁੱਲ ਵੱਡੀ ਵੈੜ ਤੇ ਫੁੱਲ ਹੀ ਜਾਨ ਵਾਲੀ, ਤੇ ਮੇਨ ਗੱਲ ਹੈਗੀ ਜਰਸੀ ਆ। 20 ਕਿਲੋ ਦੁੱਧ ਵਾਲੀਆਂ ਕਾਲੀਆਂ ਡੱਬੀਆਂ ਤਾਂ ਬਹੁਤ ਮਿਲੀ ਜਾਂਦੀਆਂ, ਪਰ ਜਰਸੀ ਵੱਡੀ ਬਹੁਤ ਘੱਟ ਮਿਲਦੀ ਆ, ਕੋਈ ਟਾਵੇਂ ਨਾ ਹੈਗਾ, ਕਿਉਂਕਿ ਜਾਨਵਰ ਹੀ ਥੋੜੇ ਆ, ਫਿਰ ਤਾਂ ਹੀ ਥੋੜੇ ਨਗ ਮਿਲਦੇ ਆ। ਜਿਵੇਂ ਉਹ ਕਾਲੀਆਂ ਡੱਬੀਆਂ ਉਹ ਤਾਂ ਬਹੁਤ ਮਿਲ ਜਾਂਦੀਆਂ 20-20 ਕਿਲੋ ਵਾਲੀਆਂ, ਪਰ ਜਰਸੀ ਬਹੁਤ ਘੱਟ ਮਿਲਦੀ। ਕਿੰਨੇ ਦੀ ਭਾਊ
ਇਹ ਅੱਜ ਦੇ ਦਾਂਗੇ ਬਈ 76,000 ਰੁਪਏ।
ਤੇ ਜਿੱਦਣ ਤਿਆਰ ਆ?
ਤਿਆਰ ਤਾਂ ਤੈਨੂੰ ਪਤਾ ਕੀ ਗੱਲ ਕਰਨੀ ਹੈ ਨਾ ਵਿਚਾਰੇ ਲੇਵੇ ਦੱਸੀ ਜਾਂਦਾ ਕਿ ਨਹੀਂ।
70 ਤੇ 6 76,000 ਦੀ ਅੱਜ ਬਾਈ ਕਹਿੰਦਾ ਦੇ ਦੂੰਗਾ, ਜਿੱਦਣ ਵੱਛੀ ਤਿਆਰ ਹੋ ਜਾਂਦੀ ਆ। ਪਰਲੀਆਂ ਵਾਂਗੂ ਬੱਚਾ ਮੂਹਰੇ ਫਿਰਦਾ ਹੋਇਆ, ਵੱਛੀ ਲੱਖ ਰੁਪਏ ਦੀ ਆ, ਅੱਜ 76 ਦੀ ਦੇਣੀ ਆ, ਜਿਹਦੇ ਪਸੰਦ ਆਊ ਬਾਈ ਦੇ ਘਰੇ ਆ ਜਾਓ।
ਜਰਸੀ ਮਿਲਦੀ ਬਹੁਤ ਘੱਟ ਆ ਬਾਈ, ਤੈਨੂੰ ਪਤਾ ਜਿਹੜੀ ਚੀਜ਼ ਮੰਗ ਬਾਹਲੀ ਹੋ ਜੇ ਮਿਲਦੀ ਬਹੁਤ ਘੱਟ ਆ, ਪੈਸੇ ਭਰਨੇ ਪੈਂਦੇ ਫੇਰ ਹੀ ਚੀਜ਼ ਮਿਲਦੀ ਹੈ।
ਹਾਂ ਹਾਂ, ਇੱਕ ਤਾਂ ਇਹ ਜਾਨਵਰ ਥੋੜੇ ਆ, ਲੈਣ ਵਾਲਿਆਂ ਦੀ ਗਾਹਕੀ ਜ਼ਿਆਦੇ ਆ, ਤੇ ਫਿਰ ਜਦੋਂ ਤੁਹਾਨੂੰ ਪਤਾ ਭਾਅ ਘੱਟ ਵੀ ਹੋਵੇ ਭਾਵਾਂ, ਜਦੋਂ ਗਾਹਕ ਜ਼ਿਆਦੇ ਆ ਤੇ ਉਹ ਭਾਅ, ਹਾਲਾਂਕਿ ਓਨਾ ਹੀ ਦੁੱਧ ਇਹਨੇ ਦੇ ਦੇਣਾ ਕਾਲੀ ਨੇ, ਓਨੀ ਫੈਟ ਹੀ ਇਹਦੀ ਆ ਜਾਣੀ ਆ। ਇਹ ਉਹਦੇ ਨਾਲੋਂ ਕੋਈ 2 ਉਂਗਲਾਂ ਵੱਡੀ ਆ, 911 ਟਰੈਕਟਰ ਜਿੱਡੀ, ਪਰ ਜਰਸੀ ਦੀ ਡਿਮਾਂਡ ਜ਼ਿਆਦੇ ਆ, ਪਸ਼ੂ ਥੋੜੇ ਆ, ਮੱਲੋ ਮੱਲੀ ਦੂਜੇ ਪਸ਼ੂ ਨਾਲੋਂ 15-20 ਹਜ਼ਾਰ ਮਹਿੰਗੀ ਹੋ ਜਾਂਦੀ ਆ ਜਰਸੀ।
ਐ ਤੇ ਆ ਜਾ।
ਇਹ ਵੀ ਦੂਜਾ ਸੂਆ ਜੀ।
ਹਾਂ।
ਇਹ ਵੀ ਹਫਤਾ ਲੈਂਦੀ ਆ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਇਹ ਵੀ 14-15 ਕਿਲੋ ਪਿਆ ਦੂ।
ਕਿੰਨੇ ਦੀ?
ਇਹ ਦੇ ਦਾਂ 50 ਦੀ।
ਕੱਢ ਬਾਹਰ ਨੂੰ। 14-15 ਕਿਲੋ ਦੁੱਧ ਵਾਲੀ ਜਰਸੀ 50 ਦੀ ਦੇ ਦੇਣੀ ਬਾਈ ਕਹਿੰਦਾ। ਹਾਈਟ ਇਹਦੀ ਵੀ ਸੇਮ ਹੀ ਆ।
ਬਾਕੀ ਥਣ ਥੂਣ ਵੇਖੋ ਕਿੱਡਾ ਸੋਹਣਾ ਲੱਗਾ।
ਹਾਂ, ਥਣ ਇਹਦਾ ਵੀ ਪੂਰਾ ਮੋਟਾ ਮੋਟਾ।
ਮੋਟੀ ਧਾਰ ਆ ਵਧੀਆ, ਉਂਗਲ ਵਾਲਾ।
ਠੀਕ ਹੈ, ਉਂਗਲ ਜਿੰਨੀ ਮੋਟੀ ਧਾਰ ਆ ਬਾਈ ਕਹਿੰਦਾ। ਜਾਨਵਰ ਯਾਰ ਬਾਈ ਦੇ ਚਾਰੇ ਹੀ ਚੰਗੇ ਆ, ਬਾਕੀ ਪਸੰਦ ਤੁਹਾਡੀ ਆ, ਸਿਲੈਕਸ਼ਨ ਤੁਹਾਡੀ ਆ। ਜਿਹੜੇ ਵੀ ਤੁਹਾਡੇ ਮਨ ਨੂੰ ਜਾਨਵਰ ਲੱਗਦਾ ਆਪਦਾ ਇਹਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਪਰ ਜਾਨਵਰ ਇਹਨਾਂ ਚੋਂ ਮਾੜਾ ਕੋਈ ਵੀ ਨਹੀਂ ਆਏ ਨਹੀਂਗਾ ਆਊਗਾ ਕਿ ਇੱਕ ਤਾਂ ਬਾਹਲੀ ਜ਼ਿਆਦਾ ਚੰਗੀ ਵਹਿੜ ਆ, ਇੱਕ ਬਾਹਲੀ ਮਾੜੀ ਆ।
ਹਾਂਜੀ ਹਾਂਜੀ।
ਐਵਰੇਜ ਹੀ ਆ ਜਾਨਵਰ, ਹਾਈਟ ਵੀ ਚਾਰਾਂ ਦੀ ਸੇਮ ਹੀ ਆ, ਵਜਨ ਵੁਜਨ ਵੀ ਸੇਮ ਜਿਹੀ ਆ। ਤੇ ਬਸ ਇੰਨਾ ਹੈਗਾ ਕਿ ਇਹ ਬਦਾਮੀ ਰੰਗ ਦੀਆਂ ਵਹਿੜਾਂ, ਉਹ ਹੈਗੀਆਂ ਕਾਲੀਆਂ। ਬਾਕੀ ਮਰਜ਼ੀ ਤੁਹਾਡੀ ਆ, ਜਿਹੜੀ ਵੀ ਮਨ ਨੂੰ ਫਿੱਟ ਬਹਿੰਦੀ ਆ, ਆ ਜਾਓ। 50,000 ਦੀ ਆ ਦੇ ਦੇਣੀ ਆ। ਇੱਕ ਤਾਂ ਕੰਮ ਧੰਦਾ ਆ ਵੀਰ ਦਾ, ਵਾਹੀ ਦਾ ਵਲਗਣਾ ਵੀ ਇਕੱਲਾ ਹੀ ਆ, ਉਧਰ ਵੀ ਨਾਲ ਕਣਕ ਨੂੰ ਪਾਣੀ ਪੂਣੀ ਲਾਈ ਜਾਂਦਾ, ਰੇਹ ਪਾਈ ਜਾਂਦਾ, ਨਾਲ ਇਧਰ ਮਿਸਤਰੀ ਲਾਈ ਬੈਠਾ। ਤੁਹਾਨੂੰ ਪਤਾ ਹੀ ਆ ਮਿਸਤਰੀ ਪਹਿਲਾਂ ਤਾਂ ਜਦੋਂ ਘਰੇ ਲਿਆਉਣਾ ਹੁੰਦਾ ਉਦੋਂ ਮਿੰਨਤਾਂ ਨਾਲ ਲਿਆਉਣਾ ਪੈਂਦਾ, ਬਾਈ ਕੋਈ ਗੱਲ ਨਹੀਂ, 4 ਕੁ ਦਿਨਾਂ ਦਾ ਕੰਮ ਰਹਿ ਗਿਆ, ਬਸ ਲੱਗਦੇ ਆ, ਅੱਜ ਲੱਗਦੇ ਆ, ਕੱਲ੍ਹ ਨੂੰ ਲੱਗਦੇ ਆ, ਐਂ ਕਰਦੇ ਕਰਦੇ 2-3 ਮਹੀਨੇ ਲੰਘਾ ਆਉਂਦੇ ਆ। ਤੇ ਜਦੋਂ ਆ ਜਾਂਦੇ ਆ ਫਿਰ ਘਰੋਂ ਕੱਢਣੇ ਔਖੇ ਹੋ ਜਾਂਦੇ ਆ।
ਸਹੀ ਗੱਲ ਆ।
ਤੇ ਖਲਾਰਾ ਜਿਹਾ ਪਿਆ ਵਾ, ਤਾਂ ਕਰਕੇ ਬਾਈ ਕਹਿੰਦਾ ਲੈਣ ਦੇਣ ਵਾਲੀ ਮੁੱਲ ਕੀਤੇ ਆਪਾਂ, ਜਿੰਨੇ ਦੀਆਂ ਵਹਿੜਾਂ ਦੇ ਦੇਣੀਆਂ। ਛੋੜ ਛਾਪਾ ਮਾਨ ਤਾਨ ਹੋ ਜੂ, ਕੋਈ ਆਏ ਨਾ ਮੰਨੇ 15,000 ਮੁੱਲ ਵੱਧ ਹੋਊਗਾ, ਕਿਤੇ ਬਾਹਲੇ ਪੈਸੇ ਘੱਟ ਲਾਵੇ, ਓਨਾ ਫਰਕ ਨਹੀਂ ਪੈਣਾ, ਹੋ ਜੂ ਮਾਨ ਤਾਨ, ਜਾਇਜ਼ ਜਮਾਂ ਮੁੱਲ ਕੀਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।